Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ ਚੰੜੀਗੜ ਲਾਈਨਾਂ ਵਿੱਚ। Now let's start. Chandigarh Punjab ਦੀ ਰਾਜਧਾਨੀ ਹੈ, ਯਾਨੀ ਕਿ ਕੈਪੀਟਲ ਚੰਡੀਗੜ੍ਹ ਦੀ ਕਿਹੜੀ ਹੈ? ਪੰਜਾਬ। ਇਹ ਪੰਜਾਬ ਦਾ ਖੂਬਸੂਰਤ ਸ਼ਹਿਰ ਹੈ। ਇਸ ਸ਼ਹਿਰ ਦੀ ਉਸਾਰੀ ਨਵੇਂ ਢੰਗ ਨਾਲ ਹੋਈ ਹੈ, ਯਾਨੀ ਕਿ ਇਹ ਨਵੇਂ ਤਰੀਕੇ ਦੇ ਨਾਲ ਬਣਿਆ ਹੋਇਆ ਹੈ। ਸਾਰਾ ਸ਼ਹਿਰ ਸੈਕਟਰਾਂ ਵਿੱਚ ਵੰਡਿਆ ਹੋਇਆ ਹੈ। ਹਰ ਸੈਕਟਰ ਆਪਣੇ ਆਪ ਵਿੱਚ ਇੱਕ ਛੋਟਾ ਸ਼ਹਿਰ ਹੈ। ਹਰ ਸੈਕਟਰ ਵਿੱਚ ਹਸਪਤਾਲ, ਮਾਰਕੀਟ ਅਤੇ ਹੋਰ ਕਈ ਸਹੂਲਤਾਂ ਪ੍ਰਾਪਤ ਹਨ। ਇਸ ਦੀਆਂ ਸੜਕਾਂ ਖੁੱਲ੍ਹੀਆਂ ਅਤੇ ਸਾਫ਼ ਸੁਥਰੀਆਂ ਹਨ। ਸੜਕਾਂ ਦੇ ਕਿਨਾਰੇ ਕਈ ਤਰ੍ਹਾਂ ਦੇ ਰੁੱਖ ਲੱਗੇ ਹੋਏ ਹਨ। ਇੱਥੇ ਪੰਜਾਬ ਯੂਨੀਵਰਸਿਟੀ ਅਤੇ ਹਾਈ ਕੋਰਟ ਦੀਆਂ ਇਮਾਰਤਾਂ ਵੇਖਣ ਯੋਗ ਹਨ। ਸੁਖਨਾ ਝੀਲ ਅਤੇ ਰੌਕ ਗਾਰਡਨ ਨੂੰ ਵੇਖਣ ਲਈ ਦੂਰੋਂ ਦੂਰੋਂ ਲੋਕ ਆਉਂਦੇ ਹਨ। ਇਸ ਸ਼ਹਿਰ ਵਿੱਚ ਗੰਦਗੀ, ਮੱਖੀਆਂ ਅਤੇ ਮੱਛਰ ਨਹੀਂ ਹਨ। ਮੈਨੂੰ ਚੰਡੀਗੜ੍ਹ ਬਹੁਤ ਪਿਆਰਾ ਲੱਗਦਾ ਹੈ। ਠੀਕ ਹੈ, ਇਹ ਕਾਪੀ 'ਚ ਨੋਟ ਕਰਨਾ ਅਸੀਂ।